ਦੋਸਤੋ, teaching with livjeet ਵਿੱਚ ਇੱਕ ਵਾਰ ਫਿਰ ਤੋਂ ਆਪ ਜੀ ਦਾ ਸਵਾਗਤ ਹੈ। ਆਪ ਜੀ ਨਾਲ ਅਸੀਂ ਏਜੰਸੀਜ਼ ਬਾਰੇ ਗੱਲ ਕਰ ਰਹੇ ਹਾਂ। ਤਾਂ ਅੱਜ ਜੋ ਪਹਿਲੇ ILO ਬਾਰੇ ਗੱਲ ਕੀਤੀ ਸੀ, ਅੱਜ ਬਹੁਤ ਹੀ ਇੱਕ ਹੋਰ ਮਹੱਤਵਪੂਰਨ ਏਜੰਸੀ ਹੈ ਆਪ ਜੀ ਦੀ WHO, World Health Organization। ਸੰਸਾਰ ਭਰ ਵਿੱਚ ਅੰਤਰਰਾਸ਼ਟਰੀ ਪੱਧਰ 'ਤੇ ਜਿਹੜਾ ਸਿਹਤ ਨੂੰ ਦੇਖਦੇ ਹੋਏ ਜਿਹੜੀ ਹੈ ਆਰਗੇਨਾਈਜੇਸ਼ਨ, ਇੱਕ ਸੰਗਠਨ ਦੀ ਸਥਾਪਨਾ ਕੀਤੀ ਗਈ ਸੀ। ਅਤੇ ਇਹ ਸਥਾਪਨਾ ਕਿਉਂ ਕੀਤੀ ਗਈ ਸੀ, ਕਿਹੜੇ ਹਾਲਾਤਾਂ ਨੂੰ ਦੇਖਦੇ ਹੋਏ ਕੀਤੀ ਗਈ ਸੀ, ਆਓ ਇੰਟਰੋਡਕਸ਼ਨ ਦੇਖਦੇ ਹਾਂ। ਵਿਸ਼ਵ ਸਿਹਤ ਸੰਗਠਨ ਸਿਹਤ ਲਈ ਸੰਯੁਕਤ ਰਾਸ਼ਟਰ ਦੀ ਮਹੱਤਵਪੂਰਨ ਏਜੰਸੀ ਹੈ। ਹਰੇਕ ਦੇਸ਼ ਜਾਂ ਰਾਜ ਦਾ ਇੱਕ ਆਪਣਾ ਸਿਹਤ ਵਿਭਾਗ ਹੈ। ਥਾਂ ਥਾਂ 'ਤੇ ਸਰਕਾਰਾਂ ਦੁਆਰਾ ਹਸਪਤਾਲ ਖੋਲ੍ਹੇ ਗਏ ਹਨ, ਜੋ ਕਿ ਦਿਨ ਭਰ ਰਾਤ ਕਾਰਜ ਕਰਦੇ ਹਨ, ਤਾਂ ਜੋ ਸਿਹਤ ਪੱਖੋਂ ਕੋਈ ਵਾਂਝਾ ਨਾ ਰਹਿ ਸਕੇ। ਫਿਰ ਪ੍ਰਸ਼ਨ ਇਹ ਉੱਠਦਾ ਹੈ ਕਿ ਵਿਸ਼ਵ ਸਿਹਤ ਸੰਗਠਨ ਦੀ ਜ਼ਰੂਰਤ ਕਿਉਂ ਪਈ? ਤਾਂ ਜੋ ਆਪ ਜਾਣਦੇ ਹੋ ਕਿ 15 ਅਗਸਤ 1947 ਵਿੱਚ ਭਾਰਤ ਆਜ਼ਾਦ ਹੋਇਆ, ਬਹੁਤ ਜਾਨੀ ਮਾਲੀ ਨੁਕਸਾਨ ਵੀ ਹੋਇਆ। ਸਿਹਤ ਪੱਖ ਤੋਂ ਸੰਸਾਰ ਭਰ ਦੇ ਦੇਸ਼ਾਂ ਦੇ ਸਿਹਤ ਸੰਬੰਧੀ ਆ ਰਹੀਆਂ ਸਮੱਸਿਆਵਾਂ 'ਤੇ ਆਪਸੀ ਸਹਿਯੋਗ ਅਤੇ ਮਨੁੱਖਾਂ ਵਿੱਚ ਸਿਹਤ ਸੰਬੰਧੀ ਸਮਝ ਵਿਕਸਿਤ ਕਰਨ ਲਈ ਵਿਸ਼ਵ ਸਿਹਤ ਸੰਗਠਨ ਹੋਂਦ ਵਿੱਚ ਆਇਆ। WHO ਦਾ ਇੱਕ ਆਪਣਾ ਸੰਵਿਧਾਨ ਹੈ, ਜਿਸ 'ਤੇ 12 ਜਨਵਰੀ 1948 ਨੂੰ ਭਾਰਤ ਨੇ ਦਸਤਖਤ ਜਾਂ ਸਿਗਨੇਚਰ ਕੀਤੇ ਹਨ। ਕਹਿਣ ਤੋਂ ਭਾਵ ਹੈ ਕਿ ਭਾਰਤ 1948 ਵਿੱਚ WHO ਦਾ ਮੈਂਬਰ ਬਣਿਆ, ਜਿਸ ਦਾ ਮੁੱਖ ਦਫ਼ਤਰ ਜਿਹੜਾ ਜਨੇਵਾ, ਸਵਿਟਜ਼ਰਲੈਂਡ ਵਿੱਚ ਹੈ। ਕਈ ਵਾਰ ਆਪ ਜੀ ਨੂੰ ਟੈਟ, UGC net ਹੋਰ ਅਤੇ ਹੋਰ ਕੰਪੀਟੀਟਿਵ ਐਗਜ਼ਾਮ ਵਿੱਚ ਪੁੱਛ ਲਿਆ ਜਾਂਦਾ ਹੈ ਕਿ WHO ਦੇ ਮਹਾਸਚਿਵ ਦਾ ਨਾਮ, ਤਾਂ ਥੋੜ੍ਹਾ ਔਖਾ ਹੈ, ਟੈਡਰੋਸ ਐਡਨੋਮ ਗੈਬਰੇਜਸਸ ਜਿਹੜਾ ਉਹਨਾਂ ਦਾ ਨਾਮ ਹੈ। ਇਸ ਵਿੱਚ 194 ਜਿਹੜੇ ਹਨ WHO ਦੇ ਮੈਂਬਰ ਹਨ, ਜਿਹੜੇ ਇਸ ਵਿੱਚ ਸ਼ਾਮਿਲ ਹਨ। ਇਸ ਤੋਂ ਇਲਾਵਾ 6 ਖੇਤਰੀ ਦਫ਼ਤਰ ਵੀ ਇਸ ਵਿੱਚ ਸ਼ਾਮਿਲ ਹਨ। WHO ਨੇ ਪਹਿਲੀ ਵਾਰ 7 ਅਪ੍ਰੈਲ 1948 ਨੂੰ ਆਪਣਾ ਕਾਰਜ ਕਰਨਾ ਆਰੰਭ ਕੀਤਾ ਸੀ। ਇਸ ਲਈ 7 ਅਪ੍ਰੈਲ ਨੂੰ ਵਿਸ਼ਵ ਸਿਹਤ ਸੰਗਠਨ ਦਿਵਸ ਮਨਾਇਆ ਜਾਂਦਾ ਹੈ, ਜੋ ਕਿ ਸੰਸਾਰ ਭਰ ਵਿੱਚ ਹੀ ਮਨਾਇਆ ਜਾਂਦਾ ਹੈ। WHO ਸੰਸਾਰ ਭਰ ਦੇ ਸ਼ਾਮਿਲ ਦੇਸ਼ਾਂ ਨਾਲ ਆਪਣੀ ਸੰਬੰਧ ਕਾਇਮ ਕਰਨ ਤੇ ਸਿਹਤ ਨਾਲ ਸੰਬੰਧਿਤ ਏਜੰਡਾ ਬਣਾਉਂਦਾ ਹੈ, ਆਪਣੀਆਂ ਨੀਤੀਆਂ ਨੂੰ ਸਪਸ਼ਟ ਕਰਦਾ ਹੈ, ਸਲਾਹ ਮਸ਼ਵਰਾ ਕਰਦਾ ਹੈ ਅਤੇ ਮਾਨਵਤਾ ਨੂੰ ਰਾਹਤ ਪਹੁੰਚਾਉਣ ਲਈ ਆਪਣਾ ਕਾਰਜ ਸ਼ਾਮਲ ਦੇਸ਼ਾਂ ਨਾਲ ਮਿਲ ਜੁਲ ਕੇ ਕਰਦਾ ਹੈ। ਅੱਗੇ ਦੇਖਦੇ ਹਾਂ WHO ਦੇ ਮੁੱਖ ਉਦੇਸ਼ ਕੀ ਹਨ। ਤਾਂ ਨੰਬਰ 1 ਹੈ ਸਿਹਤ ਨੂੰ ਪਹਿਲ ਦੇਣਾ। ਨੰਬਰ 2, ਸੰਸਾਰ ਨੂੰ ਸੁਰੱਖਿਅਤ ਰੱਖਣਾ ਸਿਹਤ ਪੱਖ ਤੋਂ। ਨੰਬਰ 3 ਹੈ ਕਮਜ਼ੋਰ ਲੋਕਾਂ ਦੀ ਦੇਖਭਾਲ ਕਰਨਾ। ਨੰਬਰ 4, ਸਿਹਤ ਨਾਲ ਸੰਬੰਧਿਤ ਜਿਹੜੀਆਂ ਮਾਮਲੇ ਹਨ, ਉਹਨਾਂ ਦੀ ਦੇਖਭਾਲ ਕਰਨਾ। ਨੰਬਰ 5, ਸਿਹਤ ਨਾਲ ਸੰਬੰਧਿਤ ਮਾਮਲਿਆਂ ਵਿੱਚ ਲੋਕਾਂ ਅੰਦਰ ਜਿਹੜੀ ਹੈ ਉਹ ਰੁਚੀ ਪੈਦਾ ਕਰਨਾ। ਨੰਬਰ 6, ਬਿਮਾਰੀਆਂ ਦੇ ਫੈਲਾਅ ਨੂੰ ਰੋਕਣਾ। ਨੰਬਰ 7, ਮੁਸ਼ਕਿਲ ਘੜੀਆਂ ਵਿੱਚ ਆਮ ਜਨਤਾ ਦਾ ਸਾਥ ਦੇਣਾ। ਨੰਬਰ 8, ਨਵੇਂ ਨਵੇਂ ਵਿਗਿਆਨਿਕ ਤਕਨੀਕਾਂ ਦਾ ਇਸਤੇਮਾਲ ਕਰਵਾਉਣਾ ਅਤੇ ਅਜਿਹੇ ਸਮੂਹਾਂ ਦਾ ਨਿਰਮਾਣ ਕਰਨਾ ਜੋ ਸਮੇਂ-ਸਮੇਂ 'ਤੇ ਆਮ ਜਨਤਾ ਤੱਕ ਸਿਹਤ ਸੁਵਿਧਾਵਾਂ ਪਹੁੰਚਾ ਸਕਣ। ਨੰਬਰ 9, ਸਿਹਤ ਵਿਭਾਗ ਨੂੰ ਮਜ਼ਬੂਤੀ ਪ੍ਰਦਾਨ ਕਰਨਾ। ਨੰਬਰ 10, ਸ਼ਾਮਿਲ ਦੇਸ਼ਾਂ ਦੀਆਂ ਮੁੱਖ ਸਿਹਤ ਸੰਬੰਧੀ ਏਜੰਸੀਆਂ, ਸਰਕਾਰਾਂ ਦੇ ਪ੍ਰਤੀਨਿਧੀ ਅਤੇ ਪੇਸ਼ੇਵਰ ਸਮੂਹਾਂ ਨੂੰ ਮਿਲ ਕੇ ਸਹਿਯੋਗ ਬਣਾਈ ਰੱਖਣਾ ਅਤੇ ਨਵੇਂ ਏਜੰਡਿਆਂ ਨੂੰ ਅਮਲ ਵਿੱਚ ਲਿਆਉਣਾ। ਨੈਕਸਟ ਦੇਖੋ 11, ਬੱਚਿਆਂ ਦੀ ਸਿਹਤ ਦਾ ਵਿਕਾਸ ਕਰਨਾ। 12ਵਾਂ ਦੇਖੋ, ਮਾਨਵਤਾ ਦੀ ਸਰੀਰਕ, ਮਾਨਸਿਕ ਅਤੇ ਸਮਾਜਿਕ ਸਿਹਤ ਦਾ ਵੀ ਧਿਆਨ ਰੱਖਣਾ। ਨੰਬਰ 13, ਮਾਨਵੀ ਅਧਿਕਾਰਾਂ ਨੂੰ ਦੇਖਦੇ ਹੋਏ ਬਿਨਾਂ ਕਿਸੇ ਨਸਲ, ਜਾਤੀ, ਰੰਗ ਭੇਦ ਤੇ ਆਰਥਿਕ, ਸਮਾਜਿਕ ਸੁਰੱਖਿਆ ਪ੍ਰਦਾਨ ਕਰਨਾ ਤਾਂ ਜੋ ਸਿਹਤ ਪੱਖੋਂ ਠੀਕ ਰੱਖਿਆ ਜਾ ਸਕੇ। ਨੰਬਰ 14, ਸ਼ਾਂਤੀ ਅਤੇ ਸੁਰੱਖਿਆ ਪ੍ਰਦਾਨ ਕਰਨਾ ਤਾਂ ਜੋ ਚੰਗੀ ਸਿਹਤ ਦਾ ਨਿਰਮਾਣ ਹੋ ਸਕੇ। 15ਵਾਂ ਦੇਖੋ, ਲੋਕਾਂ ਦੀ ਬਿਹਤਰ ਸਿਹਤ ਦਾ ਨਿਰਮਾਣ ਕਰਨ ਲਈ ਸਰਕਾਰਾਂ ਨੂੰ ਜ਼ਿੰਮੇਵਾਰ ਬਣਾਉਣਾ। WHO ਦੇ ਮੁੱਖ ਕਾਰਜ ਦੇਖ ਲੈਂਦੇ ਹਾਂ। ਤਾਂ ਨੰਬਰ 1, ਸਿਹਤ ਨਾਲ ਸੰਬੰਧਿਤ ਜਿਹੜੀਆਂ ਏਜੰਸੀਆਂ ਹਨ, ਉਹਨਾਂ ਦਾ ਨਿਰਮਾਣ ਕਰਨਾ। ਨੰਬਰ 2, ਏਜੰਡਾ ਬਣਾਉਣਾ। ਨੰਬਰ 3, ਨੀਤੀਆਂ ਦਾ ਨਿਰਮਾਣ ਕਰਨਾ। ਨੰਬਰ 4, ਬਿਮਾਰੀਆਂ ਦੀ ਰੋਕਥਾਮ ਕਰਨਾ। ਨੰਬਰ 5, ਸਿਹਤ ਪ੍ਰਸ਼ਾਸਨ ਜਿਹੜਾ ਹੈ ਵਿੱਚ ਸੁਧਾਰ ਕਰਨਾ। ਨੰਬਰ 6, ਬਿਮਾਰੀਆਂ ਦਾ ਇਲਾਜ ਕਰਨਾ। ਨੰਬਰ 7, ਤਕਨੀਕੀ ਸਹਾਇਤਾ ਪ੍ਰਦਾਨ ਕਰਨਾ। ਨੰਬਰ 8, ਟ੍ਰੇਨਿੰਗ ਦੇਣਾ। ਨੰਬਰ 2, ਆਪਸੀ ਸਹਿਯੋਗ ਦੇਣਾ। ਨੰਬਰ 10, ਮਾਲੀ ਸਹਾਇਤਾ ਪ੍ਰਦਾਨ ਕਰਨਾ। ਨੰਬਰ 11, ਸਮੇਂ-ਸਮੇਂ 'ਤੇ ਨਿਰਦੇਸ਼ ਦੇਣਾ। ਨੰਬਰ 12, ਜਾਗਰੂਕਤਾ ਪੈਦਾ ਕਰਨਾ। ਨੰਬਰ 13, ਸਮੇਂ-ਸਮੇਂ 'ਤੇ ਸਰਕਾਰ ਨੂੰ ਨਿਰਦੇਸ਼ ਦੇਣਾ। ਨੰਬਰ 14, WHO ਸਾਲਾਨਾ ਪ੍ਰੋਗਰਾਮ ਜਿਹੜੇ ਹਨ, ਉਹਨਾਂ ਨੂੰ ਬਣਾਉਣਾ। ਨੰਬਰ 15, ਆਰਥਿਕ, ਸਮਾਜਿਕ, ਮਾਨਸਿਕ ਸਿਹਤ ਦਾ ਵੀ ਜਿਹੜਾ ਹੈ ਉਹ ਧਿਆਨ ਰੱਖਣਾ।
ਅੱਗੇ ਦੇਖ ਲੈਂਦੇ ਹਾਂ WHO ਸੰਗਠਨ ਦੇ ਮੁੱਖ ਅੰਗ, ਜਿਨ੍ਹਾਂ ਦੁਆਰਾ ਉਹ ਸਮੇਂ-ਸਮੇਂ ਤੇ ਜਿਹੜੇ ਹਨ ਕਾਰਜ ਕਰਦੇ ਹਨ। ਨੰਬਰ 1 ਹੈ ਵਿਸ਼ਵ ਸਿਹਤ ਸਭਾ, ਨੰਬਰ 2 ਕਾਰਜਕਾਰੀ ਬੋਰਡ, ਨੰਬਰ 3 ਹੈ ਸਕੱਤਰੇਟ ਜਿਹਨੂੰ ਤੁਸੀਂ ਕਹਿੰਦੇ ਹੋ। ਤਾਂ ਇਹ ਤਿੰਨ ਮੁੱਖ ਅੰਗ ਹਨ ਉਹ ਜਿਹੜੇ ਸਮੇਂ-ਸਮੇਂ ਤੇ WHO ਦੀ ਜਿਹੜੀ ਹੈ ਅੱਗੇ ਕਾਰਜਕਾਰੀ ਨੂੰ ਕਰਦੇ ਹਨ। ਤਾਂ ਨੰਬਰ 1 ਦੇਖ ਲੈਂਦੇ ਹਾਂ, ਵਿਸ਼ਵ ਸਿਹਤ ਸਭਾ। ਸੰਸਾਰ ਸਿਹਤ ਸੰਗਠਨ ਇਹ ਵਿਸ਼ੇਸ਼ ਸਿਹਤ ਸੰਗਠਨ ਦੇ ਫੈਸਲੇ ਲੈਣ ਲਈ ਜਿਹੜੀ ਹੈ ਸਭ ਤੋਂ ਉੱਚੀ ਸੰਸਥਾ ਹੈ, ਜਿਹੜੀ ਹਰ ਸਾਲ ਜਨੇਵਾ ਸਵਿਟਜ਼ਰਲੈਂਡ ਵਿੱਚ ਜਿਹੜੀ ਆਯੋਜਿਤ ਕੀਤੀ ਜਾਂਦੀ ਹੈ। ਇਸ ਦੇ ਕਾਰਜ ਦੇਖ ਲੈਂਦੇ ਹਾਂ। ਨੀਤੀਆਂ ਦਾ ਨਿਰਮਾਣ ਕਰਨਾ, ਨੰਬਰ 2 ਸੰਸਾਰ ਭਰ ਵਿੱਚ ਆ ਰਹੀਆਂ ਸਿਹਤ ਨਾਲ ਸੰਬੰਧਿਤ ਮੁਸ਼ਕਲਾਂ ਨੂੰ ਦੂਰ ਕਰਨਾ, ਨੰਬਰ 3 ਹੈ ਸੇਵਾਵਾਂ ਪ੍ਰਦਾਨ ਕਰਨਾ, ਨੰਬਰ 4 ਹੈ ਮਹਾਨਿਦੇਸ਼ਕ ਦੀ ਨਿਯੁਕਤੀ ਕਰਨਾ, ਨੰਬਰ 5 ਬਜਟ ਦੀ ਪੂਰੀ ਜਾਣਕਾਰੀ ਰੱਖਣਾ, ਨੰਬਰ 6 ਹੈ ਸੰਸਾਰ ਭਰ ਵਿੱਚ ਆਪਣੀਆਂ ਨੀਤੀਆਂ ਨੂੰ ਲਾਗੂ ਕਰਨਾ, ਨੰਬਰ 7 ਵਿਸ਼ਵ ਚੁਣੌਤੀਆਂ ਦਾ ਸਾਹਮਣਾ ਕਰਨਾ ਅਤੇ ਉਹਨਾਂ ਦਾ ਹੱਲ ਕੱਢਣਾ, ਸਿਹਤ ਨਾਲ ਸੰਬੰਧਿਤ ਜੋ ਵੀ ਹੋਣ। ਨੰਬਰ 8 ਦੇਖੋ, ਕੁਦਰਤੀ ਆਫਤਾਂ, ਜਲਵਾਯੂ ਪਰਿਵਰਤਨ ਆਦਿ ਦੁਆਰਾ ਜਿਹੜੀਆਂ ਆਈਆਂ ਸਿਹਤ ਨਾਲ ਸੰਬੰਧਿਤ ਜੋ ਵੀ ਮੁਸ਼ਕਲਾਂ ਹਨ, ਉਹਨਾਂ ਦਾ ਸਾਹਮਣਾ ਕਰਨਾ। ਨੰਬਰ 9 ਦੇਖੋ, ਵਿਸ਼ਵ ਸਿਹਤ ਸਭਾ ਸ਼ਾਮਿਲ ਜਿਹੜੇ ਮੈਂਬਰ ਦੇਸ਼ ਹਨ ਉਹਨਾਂ ਵਿੱਚ ਅੰਤਰਰਾਸ਼ਟਰੀ ਸਹਿਯੋਗ, ਸਿਹਤ ਸਹਿਯੋਗ ਜਿਸ ਨੂੰ ਕਿਹਾ ਜਾਂਦਾ ਹੈ, ਨੂੰ ਬੜਾਵਾ ਦਿੰਦੀ ਹੈ। ਨੰਬਰ 10 ਦੇਖ ਲੈਂਦੇ ਹਾਂ, ਹਰ ਸਾਲ ਮਈ ਮਹੀਨੇ ਵਿੱਚ ਜਿਹੜੀ ਹੈ ਇਹ ਜਨੀਵਾ ਸਵਿਟਜ਼ਰਲੈਂਡ ਵਿੱਚ ਵਿਸ਼ਵ ਸਿਹਤ ਸਭਾ ਜਿਹੜੀ ਹੈ ਆਪਣੀਆਂ ਨੀਤੀਆਂ ਦਾ ਨਿਰਮਾਣ ਕਰਦੀ ਹੈ, ਆਪਣੇ ਫੈਸਲੇ ਸੁਣਾਉਂਦੀ ਹੈ। ਇਸ ਸਮੇਂ ਸੰਸਾਰ ਭਰ ਤੋਂ ਸ਼ਾਮਿਲ ਹੋਏ ਮੈਂਬਰ ਦੇਸ਼ਾਂ ਨਾਲ ਆਪਸੀ ਸਹਿਯੋਗ ਅਤੇ ਤਾਲਮੇਲ ਬਣਾਈ ਰੱਖਦੀ ਹੈ, ਇਸ ਦੇ ਨਾਲ ਨਾਲ ਸਿਹਤ ਨਾਲ ਸੰਬੰਧਿਤ ਜਿਹੜੀ ਹੈ ਹਰ ਪੱਖ ਤੋਂ ਪੇਸ਼ ਆ ਰਹੀਆਂ ਜਿਹੜੀਆਂ ਮੁਸ਼ਕਲਾਂ ਦਾ ਹੱਲ ਕੱਢਣ ਵਿੱਚ ਵਿਸ਼ਵ ਸਿਹਤ ਸਭਾ ਦਾ ਜਿਹੜਾ ਪ੍ਰਮੁੱਖ ਕਾਰਜ ਹੈ। ਦੂਸਰਾ ਮੁੱਖ ਕਾਰਜ ਅੰਗ ਦੇਖ ਲੈਂਦੇ ਹਾਂ ਅਸੀਂ, ਜਿਸ ਨੂੰ ਕਾਰਜਕਾਰੀ ਬੋਰਡ ਕਿਹਾ ਜਾਂਦਾ ਹੈ। WHO ਦਾ ਦੂਸਰਾ ਮੁੱਖ ਅੰਗ ਜਿਹੜਾ ਕਾਰਜਕਾਰੀ ਬੋਰਡ ਵਿਸ਼ਵ ਸਿਹਤ ਸਭਾ ਦੁਆਰਾ ਬਣਾਈਆਂ ਗਈਆਂ ਨੀਤੀਆਂ ਅਤੇ ਲਏ ਗਏ ਫੈਸਲਿਆਂ ਨੂੰ ਲਾਗੂ ਕਰਦਾ ਹੈ, ਉਹਨਾਂ ਦੇ ਕਾਰਜ ਕਰਦਾ ਹੈ, ਸਿਹਤ ਨਾਲ ਸੰਬੰਧਿਤ ਜਿਹੜੇ ਹਨ ਦੇਸ਼ਾਂ ਨਾਲ ਸਲਾਹ ਮਸ਼ਵਰਾ ਕਰਦਾ ਹੈ ਜੋ ਇਸ ਵਿੱਚ ਸ਼ਾਮਿਲ ਦੇਸ਼ ਹਨ। ਇਸ ਦੇ ਕਾਰਜ ਦੇਖ ਲੈਂਦੇ ਹਾਂ। ਨੰਬਰ 1 ਨੀਤੀਆਂ ਨੂੰ ਲਾਗੂ ਕਰਨਾ ਜੋ ਵਿਸ਼ਵ ਸਿਹਤ ਸਭਾ ਦੁਆਰਾ ਬਣਾਈਆਂ ਜਾਂਦੀਆਂ ਹਨ। ਨੰਬਰ 2 ਸ਼ਾਮਿਲ ਮੈਂਬਰ ਦੇਸ਼ਾਂ ਨਾਲ ਸਲਾਹ ਮਸ਼ਵਰਾ ਕਰਨਾ। ਨੰਬਰ 3 ਏਜੰਡਾ ਬਣਾਉਣਾ। ਨੰਬਰ 4 ਸ਼ਾਮਿਲ ਮੈਂਬਰ ਦੇਸ਼ਾਂ ਦਾ ਜਿਹੜਾ ਮਾਰਗਦਰਸ਼ਨ ਕਰਨਾ। ਨੰਬਰ 5 ਆਪਸੀ ਤਾਲਮੇਲ ਬਣਾਏ ਰੱਖਣਾ। ਨੰਬਰ 6 ਸਿਹਤ ਨਾਲ ਸੰਬੰਧਿਤ ਨੀਤੀਆਂ ਲਾਗੂ ਕਰਨ ਤੋਂ ਬਾਅਦ ਹੋਏ ਬਦਲਾਵਾਂ ਦੀ ਰਿਪੋਰਟ ਲੈਣਾ। ਇਸ ਦਾ ਮਹੱਤਵ ਦੇਖ ਲੈਂਦੇ ਹਾਂ। ਨੰਬਰ 1 ਕਾਰਜਕਾਰੀ ਬੋਰਡ ਦੀ ਜਿਹੜੀ ਹੈ ਉਹ ਚੁਸਤੀ ਫੁਸਤੀ ਕਾਰਨ ਮੈਂਬਰ ਸ਼ਾਮਿਲ ਦੇਸ਼ ਵਿੱਚ ਜਿਹੜੇ ਇਸ ਵਿੱਚ ਸ਼ਾਮਿਲ ਹਨ ਉਹ ਦਿਲਚਸਪੀ ਜਿਹੜੀ ਹੈ ਉਹ ਆਪਣੀ ਬਣਾਈ ਰੱਖਦੇ ਹਨ। ਨੰਬਰ 2 ਸਿਹਤ ਨਾਲ ਸੰਬੰਧਿਤ ਜਿਹੜੀ ਮੁਸ਼ਕਲਾਂ ਦਾ ਹੱਲ ਕੱਢਣ ਦਾ ਇੱਕ ਹੀ ਵਧੀਆ ਅੰਗ ਹੈ।
ਜਾਂ ਇੱਕ ਵਧੀਆ ਮੰਚ ਕਹਿ ਸਕਦੇ ਹੋ। ਨੰਬਰ 3 ਦੇਖੋ, ਵਿਸ਼ਵ ਸਿਹਤ ਸੰਗਠਨ ਨੂੰ ਮਜ਼ਬੂਤੀ ਪ੍ਰਦਾਨ ਕਰਦਾ ਹੈ। ਨੰਬਰ 4, ਵੱਡੀ ਤੋਂ ਵੱਡੀ ਬਿਮਾਰੀ ਨਾਲ ਜਿਹੜਾ ਹੈ ਉਹ ਜੂਝਣ ਲਈ ਜਿਹੜਾ ਹੈ ਉਹ ਦਮ ਰੱਖਦਾ ਹੈ ਇਹ ਜਿਹੜਾ ਕਾਰਜਕਾਰੀ ਬੋਰਡ ਹੈ। ਨੰਬਰ 5, ਸੰਸਾਰ ਵਿੱਚ ਵਿਸ਼ਵ ਸਿਹਤ ਸਭਾ ਦੀਆਂ ਨੀਤੀਆਂ ਨੂੰ ਲਾਗੂ ਕਰਕੇ ਬਿਮਾਰੀਆਂ ਦਾ ਜਿਹੜਾ ਸਮਾਧਾਨ ਕਰਦਾ ਹੈ। ਨੰਬਰ 6 ਦੇਖੋ, ਸ਼ਾਮਿਲ ਮੈਂਬਰ ਦੇਸ਼ਾਂ ਵਿੱਚ ਜਿਹੜਾ ਸਹਿਯੋਗ ਬਣਾਈ ਰੱਖਦਾ ਹੈ। ਤੀਜਾ ਮੁੱਖ ਅੰਗ ਦੇਖ ਲੈਂਦੇ ਹਾਂ, ਸਕੱਤਰੇਤ। ਸਕੱਤਰੇਤ WHO ਦਾ ਤੀਸਰਾ ਤੇ ਪ੍ਰਮੁੱਖ ਅੰਗ ਹੈ ਜਾਂ ਉਹਨਾਂ ਵਿੱਚੋਂ ਇੱਕ ਪ੍ਰਮੁੱਖ ਜਿਹੜਾ ਉਹ ਮੰਨਿਆ ਜਾਂਦਾ ਹੈ। ਇਸ ਦਾ ਮੁਖੀਆ ਜਿਹੜਾ ਮਹਾਨਿਦੇਸ਼ਕ ਹੁੰਦਾ ਹੈ। ਇਸ ਦਾ ਚੁਣਾਵ ਵਿਸ਼ਵ ਸਿਹਤ ਸੰਗਠਨ ਕਰਦਾ ਹੈ। ਇਸ ਦੇ ਕਾਰਜ ਦੇਖ ਲੈਂਦੇ ਹਾਂ। ਨੰਬਰ 1, ਉਪਰੋਕਤ ਦੋ ਮੁੱਖ ਅੰਗ ਜਿਹੜੇ ਹਨ, ਉਹ ਵਿਸ਼ਵ ਜਿਹੜੀ ਸਭਾ ਹੈ, ਮਹਾਸਭਾ, ਤੇ ਜਿਹੜਾ ਕਾਰਜਕਾਰੀ ਬੋਰਡ ਹੈ, ਉਸ ਦੀਆਂ ਜਿਹੜੀਆਂ ਸੌਂਪੀਆਂ ਹੋਈਆਂ ਜ਼ਿੰਮੇਵਾਰੀਆਂ, ਉਹਨਾਂ ਦੇ ਫੈਸਲਿਆਂ ਨੂੰ ਜਿਹੜਾ ਉਹ ਨਿਭਾਉਂਦਾ ਹੈ। ਨੰਬਰ 2, ਵਿਸ਼ਵ ਭਰ ਦੇ ਸ਼ਾਮਿਲ ਦੇਸ਼ਾਂ ਦਾ ਜਿਹੜਾ ਸਹਿਯੋਗ ਜਿਹੜਾ ਉਹ ਪ੍ਰਾਪਤ ਕਰਦਾ ਹੈ। ਨੰਬਰ 3, ਤਕਨੀਕੀ ਸਹਾਇਤਾ ਲੈਣਾ ਤਾਂ ਜੋ ਸਿਹਤ ਨਾਲ ਸੰਬੰਧਿਤ ਜਿਹੜੀਆਂ ਮੁਸ਼ਕਿਲਾਂ ਨੂੰ ਦੂਰ ਕੀਤਾ ਜਾ ਸਕੇ। ਨੰਬਰ 4, ਪ੍ਰਸ਼ਾਸਕੀ ਸਹਾਇਤਾ ਪ੍ਰਦਾਨ ਕਰਨਾ। ਨੰਬਰ 5, ਮਹੱਤਵਪੂਰਨ ਦਸਤਾਵੇਜ਼ਾਂ ਦਾ ਪ੍ਰਬੰਧ ਕਰਨਾ ਤਾਂ ਜੋ ਜਿਹੜਾ ਹੈ ਉਹ ਸਾਲਾਨਾ ਰਿਪੋਰਟ ਜਿਹੜੀ ਹੈ ਰੱਖੀ ਜਾ ਸਕੇ। ਨੰਬਰ 6, ਬਿਮਾਰੀਆਂ ਦੀ ਰੋਕਥਾਮ ਕਰਨ ਵਿੱਚ ਸਹਾਇਤਾ ਕਰਦਾ ਹੈ। ਨੰਬਰ 7, ਆਪਸੀ ਸਹਿਯੋਗ ਬਣਾਈ ਰੱਖਦਾ ਹੈ। ਨੰਬਰ 8, ਗਿਆਨ ਅਤੇ ਸੂਚਨਾ ਦਾ ਜਿਹੜਾ ਉਹ ਪ੍ਰਸਾਰ ਕਰਦਾ ਹੈ। ਇਸ ਦਾ ਮਹੱਤਵ ਦੇਖ ਲੈਂਦੇ ਹਾਂ ਤਾਂ ਨੰਬਰ 1, ਸਕੱਤਰੇਤ ਆਪਣੇ ਦੋ ਮੁੱਖ ਅੰਗਾਂ ਦੇ ਕਾਰਜਾਂ ਅਤੇ ਨੀਤੀਆਂ ਨੂੰ ਨਿਭਾਉਂਦਾ ਹੈ। ਨੰਬਰ 2, ਪ੍ਰਸ਼ਾਸਕੀ ਜ਼ਿੰਮੇਵਾਰੀਆਂ ਨਿਭਾਉਂਦਾ ਹੈ। ਨੰਬਰ 3, ਆਪਸੀ ਸਹਿਯੋਗ ਬਣਾਈ ਰੱਖਦਾ ਹੈ। ਨੰਬਰ 4, ਬਿਮਾਰੀਆਂ ਨੂੰ ਦੂਰ ਕਰਨ ਵਿੱਚ ਇਹ ਸਹਾਇਤਾ ਕਰਦਾ ਹੈ। ਨੰਬਰ 5, ਵਿਸ਼ਵ ਭਰ ਦੇ ਸਹਿਯੋਗੀ ਮੈਂਬਰਾਂ ਵਿੱਚ ਆਪਸੀ ਤਾਲਮੇਲ ਜਿਹੜਾ ਉਹ ਬਣਾਈ ਰੱਖਦਾ ਹੈ। WHO ਦੁਆਰਾ ਜਿਹੜਾ ਬਿਮਾਰੀਆਂ ਨੂੰ ਜਿਹੜਾ ਨਿਪਟਣ ਲਈ ਜਾਂ ਨਿਪਟਾਉਣ ਲਈ ਜਿਹੜੇ ਚੁੱਕੇ ਗਏ ਕਦਮ ਹਨ, ਤਾਂ ਬਹੁਤ ਸਮੇਂ ਤੋਂ ਹੀ ਜਿਹੜਾ ਹੈ ਚੇਚਕ ਦਾ ਰੋਗ ਆਪ ਜੀ ਨੇ ਸਭ ਸੁਣਿਆ ਹੋਵੇਗਾ, ਉਸ ਵਿੱਚ WHO ਨੇ ਆਪਣੀ ਮਹੱਤਵਪੂਰਨ ਭੂਮਿਕਾ ਨਿਭਾਈ ਹੈ। ਇਸ ਤੋਂ ਇਲਾਵਾ ਹਰ ਸਾਲ ਸਮੇਂ-ਸਮੇਂ 'ਤੇ ਜਿਹੜੇ ਪੋਲੀਓ ਵਰਗੇ ਜਿਹੜੇ ਇੰਜੈਕਸ਼ਨ ਹਨ, ਬੱਚਿਆਂ ਨੂੰ ਲਗਾਏ ਜਾਂਦੇ ਹਨ ਤਾਂ ਕਿ ਜਿਹੜਾ ਹੈ ਉਹ ਸੰਸਾਰ ਭਰ ਵਿੱਚ ਜਿਹੜਾ ਹੈ ਪੋਲੀਓ ਮੁਕਤ ਸੰਸਾਰ ਜਿਹੜਾ ਬਣ ਸਕੇ, ਕੋਈ ਵੀ ਬੱਚਾ ਅਪਾਹਿਜ, ਆਪਣੇ ਸਰੀਰਕ ਅੰਗਾਂ ਤੋਂ ਦੁਖੀ ਨਾ ਹੋਏ, ਅਪਾਹਿਜ ਨਾ ਹੋਏ। ਇਸ ਕਰਕੇ ਪੋਲੀਓ ਦੇ ਇੰਜੈਕਸ਼ਨ ਜਿਹੜੇ ਉਹ ਦਿੱਤੇ ਜਾਂਦੇ ਹਨ। ਇਹ ਪਹਿਲਾ ਕਦਮ ਜਿਹੜਾ WHO ਦੁਆਰਾ ਹੀ ਉਠਾਇਆ ਗਿਆ ਸੀ। ਤਾਂ ਦੇਖ ਲੈਂਦੇ ਹਾਂ, ਪੋਲੀਓ ਵਰਗੀਆਂ ਵੱਡੀਆਂ ਬਿਮਾਰੀਆਂ ਦੀ ਹਰ ਸਾਲ WHO ਦੁਆਰਾ ਜਿਹੜੀ ਹੈ ਉਹ ਜਾਂਚ ਕੀਤੀ ਜਾਂਦੀ ਹੈ ਅਤੇ ਵੱਡੇ ਪੱਧਰ 'ਤੇ ਇਹਨਾਂ ਬਿਮਾਰੀਆਂ ਨਾਲ ਹਰ ਸਾਲ ਨਿਪਟਿਆ ਜਾਂਦਾ ਹੈ। WHO ਅਤੇ ਕੋਵਿਡ-19, ਤਾਂ ਜੋ 2019 ਵਿੱਚ ਜਿਹੜਾ ਹੈ ਕਰੋਨਾ ਦਾ ਜਿਹੜਾ ਮਾਮਲੇ ਸਾਹਮਣੇ ਆਏ ਸਨ, ਸਭ ਤੋਂ ਪਹਿਲਾਂ ਚੀਨ ਵਿੱਚ ਉੱਠਿਆ ਸੀ। ਤਾਂ ਆਓ ਦੇਖਦੇ ਹਾਂ, ਕਰੋਨਾ ਕਾਲ ਵਿੱਚ ਹੀ ਵਿਸ਼ਵ ਸਿਹਤ ਸੰਗਠਨ ਨੂੰ ਆਪਣੀਆਂ ਮਹੱਤਵਪੂਰਨ ਭੂਮਿਕਾ।
ਨਿਭਾਈ ਹੈ। ਇਹ ਮਾਮਲਾ ਸਭ ਤੋਂ ਪਹਿਲਾਂ 2019 ਵਿੱਚ ਚੀਨ ਵਿੱਚ ਜਿਹੜਾ ਹੈ ਉਹ ਸਾਹਮਣੇ ਆਇਆ ਸੀ। WHO ਦੇ ਮਹਾਸਚਿਵ ਦੁਆਰਾ ਪ੍ਰੈਸ ਕਾਨਫਰੰਸ ਵਿੱਚ ਕਰੋਨਾ ਜਿਹੀ ਵੱਡੀ ਬਿਮਾਰੀ ਬਾਰੇ ਜਾਣਕਾਰੀ ਜਿਹੜੀ ਹੈ ਉਹ ਪ੍ਰਦਾਨ ਕੀਤੀ ਗਈ ਸੀ ਅਤੇ ਇਸ ਬਿਮਾਰੀ ਨਾਲ ਜਿਹੜਾ ਨਿਪਟਣ ਲਈ ਵੱਖ-ਵੱਖ ਏਜੰਡੇ ਤਿਆਰ ਕੀਤੇ ਗਏ ਸਨ। ਵੱਖ-ਵੱਖ ਦੇਸ਼ਾਂ ਨੂੰ ਜਿਹੜਾ ਹੈ ਵੈਕਸੀਨਾਂ ਦੀ ਜਿਹੜੀ ਜਾਣਕਾਰੀ ਦਿੱਤੀ ਗਈ ਸੀ, ਤਕਨੀਕੀ ਸਹਾਇਤਾ ਪ੍ਰਦਾਨ ਕਰਵਾਈਆਂ ਗਈਆਂ ਸੀ, ਜਿਸ ਦੁਆਰਾ ਜਿਹੜਾ ਹੈ WHO ਵਿੱਚ ਸ਼ਾਮਿਲ ਦੇਸ਼ਾਂ ਨਾਲ ਮਿਲ ਕੇ ਜਿਹੜਾ ਹੈ ਉਹ ਕੋਵਿਡ-19 ਵਰਗੀ ਜਿਹੜੀ ਭਿਆਨਕ ਬਿਮਾਰੀ ਦਾ ਜਿਹੜਾ ਸਾਹਮਣਾ ਕਰਨ ਵਿੱਚ ਆਪਣੀ ਵਿਸ਼ੇਸ਼ ਭੂਮਿਕਾ ਜੋ ਹੈ WHO ਨੇ ਨਿਭਾਈ ਸੀ। WHO ਦਾ ਮਹੱਤਵ ਦੇਖ ਲੈਂਦੇ ਹਾਂ ਤਾਂ ਸਿਹਤ ਨਾਲ ਸੰਬੰਧਿਤ ਜਿਹੜੀਆਂ ਸੇਵਾਵਾਂ ਵਿੱਚ ਵਾਧਾ ਕਰਨਾ। ਨੰਬਰ 2, 5 ਸਾਲ ਤੋਂ ਘੱਟ ਬੱਚਿਆਂ ਦੀ ਜਿਹੜੀ ਹੈ ਉਹ ਮੌਤ ਦਰ ਨੂੰ ਘਟਾਉਣਾ। ਨੰਬਰ 3, ਤਕਨੀਕੀ ਸਹਾਇਤਾ ਪ੍ਰਦਾਨ ਕਰਨਾ। ਨੰਬਰ 4, ਸਿਹਤ ਨਾਲ ਸੰਬੰਧਿਤ ਸੰਸਾਰ ਪੱਧਰ 'ਤੇ ਪੈਦਾ ਹੋ ਰਹੀਆਂ ਮੁਸ਼ਕਿਲਾਂ ਦਾ ਨਿਪਟਾਰਾ ਕਰਨਾ। ਨੰਬਰ 5, ਮਹਾਂਮਾਰੀ ਨਾਲ ਜੂਝਣਾ। ਨੰਬਰ 6, ਪੋਲੀਓ, ਚੇਚਕ ਅਤੇ ਕੋਵਿਡ-19 ਵਰਗੀਆਂ ਜਿਹੜੀਆਂ ਬਿਮਾਰੀਆਂ ਦਾ ਸਾਹਮਣਾ ਕਰਨਾ। ਨੰਬਰ 7, ਆਪਸੀ ਮੈਂਬਰਾਂ ਵਿੱਚ ਜਿਹੜੇ ਮੈਂਬਰ ਸ਼ਾਮਿਲ ਹਨ ਇਸ ਵਿੱਚ, ਉਹਨਾਂ ਵਿੱਚ ਸਹਿਯੋਗ ਬਣਾਈ ਰੱਖਣਾ। ਨੰਬਰ 8, ਸਾਲਾਨਾ ਪ੍ਰੋਗਰਾਮ ਬਣਾਉਣੇ ਅਤੇ ਜਾਗਰੂਕਤਾ ਫੈਲਾਉਣਾ। WHO ਸੰਗਠਨ ਦੀਆਂ ਕਮੀਆਂ ਦੇਖ ਲੈਂਦੇ ਹਨ। ਨੰਬਰ 1, ਮੈਂਬਰ ਦੇਸ਼ਾਂ ਵਿੱਚ ਸ਼ਾਮਿਲ ਜਿਹੜਾ ਆਪਸੀ ਤਾਲਮੇਲ ਜਿਹੜਾ ਸਮੇਂ 'ਤੇ ਨਹੀਂ ਬਣ ਪਾਉਂਦਾ। ਧਨ ਦੀ ਅਪੂਰਤੀ, ਧਨ ਦੀ ਕਮੀ ਹਮੇਸ਼ਾ ਹੀ ਰਹੀ ਹੈ। ਯੋਗਤਾਵਾਂ ਦੀ ਘਾਟ ਹੈ ਅਤੇ ਇਸ ਤੋਂ ਇਲਾਵਾ ਮਹਾਂਮਾਰੀਆਂ ਨਾਲ ਜੂਝਣ ਵਿੱਚ ਇੱਕ ਅਸਫਲ ਜਿਹੜਾ ਉਹ ਸੰਗਠਨ ਹੈ। ਜ਼ਰੂਰਤ ਦੇ ਸਮੇਂ ਜਿਹੜਾ ਹੈ ਉਹ ਸਹਾਇਤਾ ਨਾ ਪਹੁੰਚਾ ਸਕਣ ਵਾਲਾ ਇੱਕ ਸੰਗਠਨ ਹੈ ਜੇ। ਤਾਂ ਇਹ ਦੇਖਦੇ ਹੋ ਦੋਸਤੋ, ਇਹ WHO ਇੱਕ ਮਹੱਤਵਪੂਰਨ ਏਜੰਸੀ ਹੈ ਜਿਹੜੀ ਕਿ ਸੰਸਾਰ ਭਰ ਵਿੱਚ ਆਪਣੀਆਂ ਸੇਵਾਵਾਂ ਨੂੰ ਜਿਹੜਾ ਹੈ ਸਮੇਂ-ਸਮੇਂ 'ਤੇ ਪਹੁੰਚਾਉਂਦੀ ਹੈ, ਸਾਲਾਨਾ ਪ੍ਰੋਗਰਾਮ ਏਜੰਡੇ ਬਣਾਉਂਦੀ ਹੈ ਤਾਂ ਕਿ ਸਿਹਤ ਨਾਲ ਸੰਬੰਧਿਤ ਜਿਹੜਾ ਹੈ ਉਹ ਕੋਈ ਵੀ ਅਜਿਹਾ ਦੇਸ਼ ਹੈ ਜਿਸ ਵਿੱਚ ਕੋਈ ਵੀ ਬਿਮਾਰੀ ਜੇ ਹੈ ਉਹ ਭਿਆਨਕ ਰੂਪ ਧਾਰਨ ਨਾ ਕਰ ਸਕੇ। ਚੇਚਕ, ਪੋਲੀਓ ਅਤੇ ਕੋਵਿਡ-19 ਵਰਗੀਆਂ ਭਿਆਨਕ ਬਿਮਾਰੀਆਂ ਨਾਲ ਇਸ WHO ਨੇ ਹਮੇਸ਼ਾ ਆਪਣੇ ਜਿਹੜੇ ਏਜੰਡੇ ਤਿਆਰ ਕੀਤੇ ਹਨ, ਨੀਤੀਆਂ ਬਣਾਈਆਂ ਹਨ। ਬਹੁਤ ਹੀ ਮਹੱਤਵਪੂਰਨ ਏਜੰਸੀ ਹੈ ILO ਤੋਂ ਬਾਅਦ। ਤਾਂ ਆਪ ਜੀ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ। ਇਸ ਤੋਂ ਇਲਾਵਾ ਆਪ ਜੀ ਨੂੰ ਕੋਈ ਹੋਰ ਪ੍ਰਸ਼ਨ ਪੁੱਛਣਾ ਹੋਏ, ਉੱਤਰ ਪੁੱਛਣਾ, ਕਮੈਂਟ ਵਿੱਚ ਪੁੱਛ ਸਕਦੇ ਹੋ, ਕਾਲ ਕਰ ਸਕਦੇ ਹੋ। ਵੀਡੀਓ ਵਾਚ ਕਰਨ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ।